ਦੋ ਕੁੜੀਆਂ ਵੱਲੋਂ ਇੱਕ ਮੁੰਡੇ ਦੀ ਕੁੱਟਮਾਰ ਕੀਤੀ ਜਾ ਰਹੀ ਹੈ। ਪੁਲਿਸ ਇਕੱਠੀ ਹੈ, ਲੋਕ ਇਕੱਠੇ ਨੇ, ਹੰਗਾਮਾ ਹੋ ਰਿਹਾ ਹੈ। ਇਹ ਤਸਵੀਰਾਂ ਹੁਸ਼ਿਆਰਪੁਰ ਦੇ ਬੱਸ ਸਟੈਂਡ ਦੇ ਨਜ਼ਦੀਕ ਸਥਿਤ ninety-nine Institute of Beauty and Wellness Saloon and Spa Centre ਦੀ ਹੈ। ਇੱਥੇ ਕੁੜੀਆਂ ਦਾ ਕਹਿਣਾ ਹੈ ਕਿ ਇਸ ਸਪਾ ਸੈਂਟਰ ਦੀ ਮੈਨੇਜਰ ਇੱਕ ਮੁੰਡੇ ਦੇ ਨਾਲ ਮਿਲ ਕੇ ਇੱਥੇ ਜਿਸਮ ਫਰੋਸ਼ੀ ਦਾ ਧੰਦਾ ਚਲਾ ਰਹੀ ਹੈ। ਇੱਕ ਕੁੜੀ ਇੱਥੇ ਛੇ ਮਹੀਨਿਆਂ ਤੋਂ ਹੈ, ਇੱਕ ਇੱਕ ਸਾਲ ਤੋਂ ਕੰਮ ਕਰ ਰਹੀ ਹੈ। ਜਦੋਂ ਇਹਨਾਂ ਕੁੜੀਆਂ ਨੇ ਇਲਜ਼ਾਮ ਲਗਾਏ ਤਾਂ ਪੁਲਿਸ ਦੇ ਵੀ ਹੋਸ਼ ਉੱਡ ਗਏ। ਕੁੜੀਆਂ ਦਾ ਕਹਿਣਾ ਹੈ ਕਿ ਇਸ ਸਪਾ ਸੈਂਟਰ ਦੀ ਮੈਨੇਜਰ ਇੱਕ ਮੁੰਡੇ ਦੇ ਨਾਲ ਮਿਲ ਕੇ ਕੁੜੀਆਂ ਤੋਂ ਜ਼ਬਰਦਸਤੀ ਧੰਦਾ ਕਰਵਾਉਂਦੀਆਂ ਨੇ। ਜਦੋਂ ਉਹ ਮਨਾ ਕਰਦੀਆਂ ਨੇ ਤਾਂ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਇਸ ਦੌਰਾਨ ਇੱਕ ਕੁੜੀ ਨੇ ਇਹ ਵੀ ਦਿਖਾਇਆ ਕਿ ਉਸ ਦੇ ਕੰਨ ਉੱਤੇ ਮੁੰਡੇ ਵੱਲੋਂ ਜ਼ੋਰਦਾਰ ਥੱਪੜ ਮਾਰਿਆ ਗਿਆ, ਮੈਨੇਜਰ ਵੱਲੋਂ ਥੱਪੜ ਮਾਰਿਆ ਗਿਆ, ਜਿਸ ਕਾਰਨ ਉਸ ਦੇ ਖੂਨ ਵੀ ਨਿਕਲਿਆ।
ਆ ਭਾਜੀ, ਇੱਥੇ ਬਹੁਤ ਚਿਰ ਦਾ ਹੀ ਹੋ ਰਿਹਾ ਜੋ ਹੋ ਰਿਹਾ ਹੈ। ਇੱਥੇ ਗੱਲ ਉੱਥੇ ਬਹਿ ਕੇ ਹੁੰਦੀ ਹੈ ਜਿੱਥੇ ਕੈਮਰੇ ਨਹੀਂ ਲੱਗੇ। ਸਾਨੂੰ ਕਹਿੰਦੇ ਅਸੀਂ ਐਡਵਾਂਸ ਪਹਿਲਾਂ ਹੀ ਦਿੱਤਾ ਹੋਇਆ ਆ। ਤੁਹਾਡਾ ਕਿਹੜਾ ਐਡਵਾਂਸ ਦਿੱਤਾ ਹੋਇਆ? ਜਦੋਂ ਅਸੀਂ ਨਾ ਕਰਦੇ ਆ ਤਾਂ ਆਹ ਹਾਲ ਕੀਤਾ ਜਾਂਦਾ ਸਾਡਾ ਇੱਥੇ, ਉਹ ਵੀ ਜਿੱਥੇ ਕੈਮਰੇ ਨਹੀਂ ਲੱਗੇ ਉਹ ਉੱਥੇ ਥੱਪੜ ਮਾਰੇ ਜਾਂਦੇ। ਅੰਦਰ ਜਾ ਕੇ ਦੇਖ ਲਓ, ਸ਼ੀਸ਼ੇ ਟੁੱਟੇ ਹੋਆ। ਲਵੀ ਖੰਨਾ, ਲਵੀ ਖੰਨਾ ਉਹ ਇੱਥੇ ਕੰਮ ਚਲਾ ਰਿਹਾ ਆ। ਸਾਨੂੰ ਕਹਿੰਦਾ ਗੱਡੀ 'ਚ ਬੈਠੋ।
ਮੈਨੇਜਰ ਨਾਲ ਰਲ ਕੇ।
ਮੈਨੇਜਰ ਨਾਲ ਰਲ ਕੇ। ਮੈਂ ਮੈਨੇਜਰ ਆਪ ਕਹਿੰਦੀ ਹੈ, ਕਹਿੰਦੀ ਮੇਰਾ ਘਰ ਟੁੱਟ ਜਾਣਾ, ਕਿ ਕਹਿੰਦੀ ਜੇ ਕੰਮ ਬੰਦ ਹੋ ਗਿਆ ਤਾਂ। ਪੜਦਾ ਨਹੀਂ, ਨਹੀਂ ਪੜਦਾ ਇੱਥੇ, ਉਹ ਨਹੀਂ ਪੜਦਾ।
ਮੈਨੇਜਰ ਨੇ ਦਿਖਾਈ ਫਾਈਲ, ਕਹਿੰਦੇ ਉਹਦੀ ਐਡਮਿਸ਼ਨ ਹੋਈ ਪਈ ਆ, ਉਹ ਝੂਠ ਹੈ ਮਤਲਬ?
ਕੋਈ ਹਾਂਜੀ, ਝੂਠ ਹੈ। ਪੈਸੇ ਖਾਂਦੀ ਉਹ ਆਪ ਵਿੱਚੋਂ, ਜੇ ਸਾਤੋਂ ਪੈਸੇ ਖਾ ਰਹੀ ਹੈ ਸਾਡਾ ਕੰਮ ਧੰਦਾ ਲਵਾ ਕੇ, ਤੇ ਉੱਤੋਂ ਵੀ ਖਾ ਰਹੀ ਹੈ ਪੈਸੇ ਉਹ।
ਤੁਸੀਂ ਪਿਛਲੇ ਕਿੰਨੇ ਸਮੇਂ ਤੋਂ ਇੱਥੇ ਸਟੱਡੀ ਕਰ ਰਹੇ?
ਮੈਂ ਤੇ ਛੇ ਮਹੀਨਿਆਂ ਤੋਂ, ਇੱਕ ਸਾਲ ਤੋਂ, ਮੈਂ ਛੇ ਮਹੀਨਿਆਂ ਤੋਂ।
ਇਹ ਫਸਟ ਟਾਈਮ ਹੋਇਆ ਇਨਸੀਡੈਂਟ?
ਮੈਨੂੰ ਮੇਰੇ ਨਾਲ ਮੈਂ ਇਗਨੋਰ ਕਰ ਰਹੀ ਆ। ਆ ਹੁਣ ਮੇਰੇ ਨਾਲ ਕੱਲ ਦਾ ਕੱਲ ਹੋਇਆ, ਕੱਲ ਕਿਸੇ ਨੂੰ ਕੁਛ ਨਹੀਂ ਮੈਂ ਦੱਸਿਆ। ਮੈਂ ਕਿਹਾ ਅੱਜ ਗੱਲ ਸੌਰਟ ਹੋ ਜੂਗੀ, ਪਰ ਨਹੀਂ, ਥੱਪੜ ਮਾਰੇ ਉਹਨੇ ਸਾਡੇ, ਥੱਪੜ।
ਕਿਹਨੇ ਮਾਰਿਆ ਥੱਪੜ?
ਮਿਸਬਿਹੇਵ ਕੀਤਾ ਗਿਆ ਲਵੀ ਖੰਨਾ, ਮਿਸਬਿਹੇਵ ਹੋਇਆ ਸਾਡੇ ਨਾਲ ਜਿੱਥੇ।
ਮੈਨ ਮੈਨੇਜਰ ਦੀ ਪ੍ਰੈਜ਼ੈਂਸ 'ਚ ਮਾਰੇ ਤਾਂ?
ਹਾਂਜੀ, ਸਭ ਸਭ ਤੋਂ ਲਾਈਵ ਪਿਆ ਆ, ਸਾਡੇ ਕੋਲ ਵੀਡੀਓ ਪਈ ਆ।
ਹਾਂਜੀ, ਵੀਡੀਓ ਪਈ ਸਾਡੇ ਕੋਲ।
ਕਿਸ ਵਜ੍ਹਾ ਦਾ ਥੱਪੜ ਮਾਰਿਆ ਤੁਹਾਡੇ?
ਮਿਸਬਿਹੇਵ ਕੀਤਾ, ਪ੍ਰਾਈਵੇਟ ਪਾਰਟਸ ਦੇ ਉੱਤੇ ਸਾਡੇ ਹੱਥ ਲਾਇਆ ਗਿਆ।
ਸਾਡੇ ਪ੍ਰਾਈਵੇਟ ਪਾਰਟਸ ਨੂੰ ਇਦਾਂ ਗੰਦੀ ਤਰ੍ਹਾਂ ਇਹਨੇ ਟੱਚ ਕੀਤਾ, ਜਦੋਂ ਅਸੀਂ ਮਨਾ ਕੀਤਾ ਇਹਨੇ ਸਾਨੂੰ ਮੇਰੇ ਕੱਪੜੇ ਪਾੜੇ।
ਭਾਜੀ, ਅਸੀਂ ਇੱਥੇ ਪੜਨ ਆਉਂਦੇ ਆ, ਸਾਡੇ ਘਰ ਦੇ ਸਾਨੂੰ ਪੜਨ ਲਈ ਭੇਜਦੇ ਆ ਇੱਥੇ, ਆਹ ਕੰਮ ਕਰਨ ਲਈ ਭੇਜਦੇ ਆ। ਗੱਡੀ 'ਚ ਬਹਿਣ ਦਾ ਕੀ ਮਤਲਬ ਹੁੰਦਾ ਆ?
ਤੁਸੀਂ ਵੀ ਇੱਥੇ ਸਟੂਡੈਂਟ ਹੋ?
ਹਾਂਜੀ, ਸਟੂਡੈਂਟ ਹੈ ਵੀ, ਇਹ ਰਿਤਿਕਾ ਆ, ਸਟੂਡੈਂਟ ਹੈ ਵੀ।
ਤੇ ਰਿਤਿਕਾ ਕੌਣ ਹੈ ਜੀ? ਉਹ ਕਹਿੰਦੇ ਕਿ ਇੱਕ ਹੀ ਸਟੂਡੈਂਟ ਹੈ।
ਇਹਨਾਂ ਨਾਲ ਵੀ ਉਹੀ ਕੁਛ ਹੋਇਆ। ਹਾਂਜੀ, ਜਸਪ੍ਰੀਤ।
ਤੁਹਾਡਾ ਕੀ ਨਾਮ ਹੈ? ਠੀਕ ਹੈ।
ਉਹ ਜਿਹੜਾ ਮੜੀ ਵੀਡੀਓ ਦਿਖਾ ਦਿਓ।
ਇੱਕ ਮਿੰਟ ਪੰਡਤ ਜੀ, ਇੱਕ ਮਿੰਟ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਿਤਿਕਾ।
ਕੀ ਅੱਜ ਇਨਸੀਡੈਂਟ ਹੋਇਆ ਮੈਮ?
ਮੈਨੂੰ ਇਹ ਬ੍ਰਾਈਡਲ ਰੂਮ ਦੇ ਵਿੱਚ ਲੈ ਗਏ। ਇਹਨਾਂ ਨੇ ਉੱਥੇ ਜਾ ਕੇ ਕਿਹਾ ਕਿ ਰਿਤਿਕਾ, ਸਾਡੇ ਨਾਲ ਗੱਡੀ 'ਚ ਬੈਠ। ਮੈਂ ਰਸ਼ਮੀ ਮੈਡਮ ਮੈਨੇਜਰ ਉੱਥੇ ਆ, ਮੁੰਡਾ ਉੱਥੇ ਆ, ਇਹ ਕੁੜੀ ਉੱਥੇ ਆ। ਮੈਨੂੰ ਕਹਿੰਦੇ ਮੈਨੂੰ ਕਹਿੰਦੇ ਗੱਡੀ ਦੇ ਵਿੱਚ ਬੈਠ। ਮੈਂ ਕਿਹਾ ਗੱਡੀ 'ਚ ਕੀ ਗੱਲ ਕਰਨੀ, ਮੈਂ ਇੱਥੇ ਪੜ੍ਹਨ ਆਉਂਦੀ ਆ, ਜਿਹੜੀ ਵੀ ਗੱਲ ਕਰਨੀ ਆ ਇੱਥੇ ਕਰੋ। ਮੈਂ ਕਿਹਾ ਮੈਮ, ਇੱਥੇ ਕੈਮਰਾ ਨਹੀਂ ਆ, ਤੁਸੀਂ ਇੱਥੇ ਮਤਲਬ ਬਿਨਾਂ ਕੈਮਰੇ ਮੇਰੇ ਨਾਲ ਕੀ ਗੱਲ ਕਰਨੀ ਆ? ਕਹਿੰਦੇ ਮੁੰਡਾ ਲਵੀ ਖੰਨਾ, ਉਹਨੇ ਮੈਨੂੰ ਕਿਹਾ, ਕਹਿੰਦਾ ਤੈਨੂੰ ਸੁਣਦਾ ਨਹੀਂ। ਮੈਨੂੰ ਗਲਤ ਮੇਰੇ ਅੰਗਾਂ ਨੂੰ, ਮਤਲਬ ਮੇਰੇ ਪ੍ਰਾਈਵੇਟ ਪਾਰਟਸ ਨੂੰ ਉਹਨੇ ਗਲਤ ਟੱਚ ਕੀਤਾ। ਮੈਨੂੰ ਕਹਿੰਦਾ ਗੱਡੀ 'ਚ ਬਹਿ, ਮੁੰਡਿਆਂ ਤੋਂ ਮੈਂ ਤੇਰਾ ਐਡਵਾਂਸ ਲੈ ਚੁੱਕਾ ਆ। ਮੈਂ ਕਿਹਾ ਕਿਸ ਚੀਜ਼ ਦਾ ਐਡਵਾਂਸ ਲੈ ਚੁੱਕਾ? ਤੁਸੀਂ ਰਲ ਕੇ ਇੱਥੇ ਇਹ ਕੰਮ ਕਰਦੇ ਆ। ਜਦੋਂ ਮੈਂ ਮੈਨੇਜਰ ਨੂੰ ਕਿਹਾ, ਮੈਂ ਕਿਹਾ ਮੈਂ ਮੀਡੀਆ ਸੱਦ ਕੇ ਤੁਹਾਡਾ ਪਰਦਾ ਫਾਸ਼ ਕਰਨਾ ਆ। ਮੈਨੇ ਉਹਨੇ ਮੇਰੇ ਇੰਨੀ ਜ਼ੋਰ ਦੀ ਖਿੱਚ ਕੇ ਚਪੇੜ ਮਾਰੀ ਆ। ਦੇਖੋ, ਉੱਤੇ ਮੇਰਾ ਟੁੱਟਾ ਪਿਆ ਆ, ਮੈਂ ਇੰਨੀ ਜ਼ੋਰ ਦੀ ਮਿਰਰ ਦੇ ਵਿੱਚ ਵੱਜੀ। ਮੈਂ ਮੈਂ ਨਾਲੇ ਕਿਹਾ, ਮੈਂ ਕਿਹਾ ਮੈਂ ਹੁਣ ਮੀਡੀਆ ਨੂੰ ਦੱਸਣਾ ਹੀ ਦੱਸਣਾ, ਮੇਰੇ ਕੱਪੜੇ ਪਾੜ ਦਿੱਤੇ।
ਹੋਰ ਹੋਰ ਸਟੂਡੈਂਟ ਵੀ ਸੀਗੇ ਉੱਥੇ ਉਸ ਟਾਈਮ?
ਉਹ ਸਾਰੇ ਅਕੈਡਮੀ 'ਚ ਸੀਗੇ ਜਿੱਥੇ ਕੈਮਰੇ ਲੱਗੇ ਪਏ ਆ, ਮੈਂ ਉੱਥੇ ਸੀ ਜਿੱਥੇ ਕੈਮਰਾ ਨਹੀਂ ਆ। ਪੂਰੀ ਅਕੈਡਮੀ ਦੇ ਸਾਹਮਣੇ ਉੱਥੇ ਕੈਮਰੇ ਆ, ਮੇਰੇ ਪੈਰੀ ਹੱਥ ਲਾਇਆ।
ਨਹੀਂ, ਤੁਸੀਂ ਮੈਡਮ ਜੀ ਉਸ ਕਮਰੇ 'ਚ ਕਿਉਂ ਗਏ ਜਿੱਥੇ ਕੈਮਰੇ ਨਹੀਂ ਲੱਗੇ?
ਮੈਨੂੰ ਮੈਂ ਮੈਨੂੰ ਮੈਨੇਜਰ ਉਸ ਕਮਰੇ 'ਚ ਲੈ ਕੇ ਗਈ ਮੈਨੂੰ ਮੈਨੇਜਰ ਉਸ ਕਮਰੇ 'ਚ ਲੈ ਕੇ ਗਈ। ਮੈਂ ਕਿਹਾ ਮੈਨੂੰ ਨਹੀਂ ਪਤਾ ਸੀ। ਮੈਂ ਕਿਹਾ ਮੈਮ, ਤੁਸੀਂ ਮੈਨੂੰ ਇੱਥੇ ਕਾਹਤੋਂ ਸੱਦਿਆ? ਮੈਮ ਕਹਿੰਦੇ ਤੇਰੇ ਨਾਲ ਮੈਂ ਜ਼ਰੂਰੀ ਗੱਲ ਕਰਨੀ ਆ। ਮੈਂ ਕਿਹਾ ਹਾਂਜੀ ਮੈਮ, ਦੱਸੋ। ਕਹਿੰਦਾ ਤੈਨੂੰ ਮੁੰਡਿਆਂ ਨੇ ਦੇਖ ਲਿਆ ਆਂਦੀ ਜਾਂਦੀ ਨੂੰ, ਕਿ ਅਸੀਂ ਇਹਦੇ ਇੰਨੇ- ਇਸ ਕੁੜੀ ਦੇ ਅਸੀਂ ਇੰਨੇ ਪੈਸੇ ਦੇ ਸਕਦੇ, ਸਾਡੇ ਨਾਲ ਨਾਈਟ ਦੇ ਤੁਹਾਨੂੰ ਅਸੀਂ ਇੰਨੇ ਪੰਜ ਹਜ਼ਾਰ ਤੱਕ ਅਸੀਂ।
ਕੀ ਲੱਗਦਾ ਇੰਸਟੀਚਿਊਟ ਦੀ ਆੜ ਦੇ ਵਿੱਚ ਕੀ ਕਰਦੇ ਆ ਇਹ?
ਇਹ ਤੇ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਆ।
ਮੈਡਮ, ਕੀ ਨਾਮ ਆਪਣਾ ਜੀ?
ਰਸ਼ਮੀ।
ਰਸ਼ਮੀ ਜੀ, ਤੁਸੀਂ ਇੱਥੇ ਕੀ ਹੈਗੇ ਹੋ?
ਸਰ, ਮੈਂ ਇੱਥੇ ਸੈਂਟਰ ਮੈਨੇਜਰ ਹਾਂ।
ਇਹ ਕੀ ਹੋਇਆ ਹੁਣ ਥੋੜੀ ਦੇਰ ਪਹਿਲਾਂ?
ਸਰ, ਸਟੂਡੈਂਟ ਸੀਗੇ, ਦੋਨੋਂ ਹੀ ਮੇਰੇ ਸਟੂਡੈਂਟ ਆ, ਉਹ ਵੀ ਸਟੂਡੈਂਟ ਆ, ਉਹ ਵੀ ਸਟੂਡੈਂਟ ਆ। ਇੱਦਾਂ ਹੀ ਬਹਿਸ ਹੋਈ ਆਪਸ ਵਿੱਚ ਤੇ ਦੋਨੋਂ ਜਣੇ ਇੱਦਾਂ ਹੀ ਲੜ ਪਏ।
ਉਹ ਕਹਿੰਦੀ, ਲੜਕੀ ਦਾ ਕਹਿਣਾ ਇੱਥੇ ਧੰਦਾ ਚੱਲਦਾ ਹੈਗਾ, ਉਹਦੇ ਕੱਪੜੇ ਵੀ ਪਾੜੇ ਗਏ ਆ।
ਸਰ ਨਹੀਂ ਸਰ, ਉਹਦਾ ਕੋਈ ਕੱਪੜਾ ਨਹੀਂ ਪਾੜਿਆ। ਮੇਰੇ ਸਾਰੇ ਸੌ ਪਲੱਸ ਸਟੂਡੈਂਟਸ ਇੱਥੇ, ਮੇਰਾ ਸਾਰਾ ਸਟਾਫ ਇੱਥੇ ਆ। ਕੋਈ ਇੱਕ ਬੰਦਾ ਕਹਿ ਦੇ ਕਿ ਉਹਦੇ ਕੱਪੜੇ ਪਾੜੇ ਆ। ਈਵਨ ਮੈਂ ਉਹਨੂੰ ਥੱਲੇ ਲੈਣ ਗਈ ਆ, ਉਹਨੇ ਮੈਨੂੰ ਇਹ ਕਿਹਾ, ਕਹਿੰਦੀ ਜੇ ਤੁਸੀਂ ਮੈਨੂੰ ਹੱਥ ਲਾਇਆ, ਮੈਂ ਆਪਣੇ ਕੱਪੜੇ ਪਾੜ ਲੈਣੇ, ਤੁਹਾਡੇ ਤੇ ਕੋਈ ਵੀ ਐਲੀਗੇਸ਼ਨ ਲੱਗ ਸਕਦਾ।
ਮੈਡਮ, ਉਹਦਾ ਕਹਿਣਾ ਕਿ ਜਿਹੜੇ ਰੂਮ 'ਚ ਸਾਨੂੰ ਲੈ ਕੇ ਗਏ ਉੱਥੇ ਕੈਮਰੇ ਨਹੀਂ ਲੱਗੇ ਹੈਗੇ।
ਤੇ ਸੀਸੀਟੀਵੀ ਵੀ ਹੈ ਨਹੀਂ ਉੱਥੇ।
ਸਰ, ਉਹ ਉੱਥੇ ਉੱਥੇ ਹੀ ਬੈਠੀ ਸੀਗੀ ਕਿਉਂਕਿ ਸਾਰੇ ਰੂਮ ਬਿਜ਼ੀ ਸੀ। ਇੱਥੇ ਕਾਉਂਸਲਿੰਗ ਚੱਲਦੀ ਪਈ ਸੀਗੀ, ਬਾਹਰ ਵੀ ਕਲਾਇੰਟਸ ਬੈਠੇ ਸੀ, ਉਧਰ ਵੀ ਸਰਵਿਸਿਜ਼ ਚੱਲਦੀਆਂ ਸੀ, ਇੱਕ ਉਹੀ ਰੂਮ ਫ੍ਰੀ ਸੀਗਾ।
ਉਹਨਾਂ ਦੇ ਇਲਜ਼ਾਮ ਆ ਕਿ ਜੇ ਤੁਸੀਂ ਸਾਡੇ ਨਾਲ ਨਾ ਗੱਡੀ 'ਚ ਬੈਠੋਗੇ, ਕਿਉਂਕਿ ਅਸੀਂ ਐਡਵਾਂਸ ਪੈਸੇ ਲੈ ਚੁੱਕੇ ਹਾਂ, ਤੁਹਾਨੂੰ ਸਾਡੇ ਨਾਲ ਗੱਡੀ 'ਚ ਬਹਿਣਾ ਪੈਣਾ ਹੈ। ਉਹਨਾਂ ਦੇ ਇਲਜ਼ਾਮ ਆ ਤੁਹਾਡੇ ਤੇ।
ਸਰ, ਇਹ ਸਭ ਕੁਝ ਝੂਠ ਆ, ਕੋਈ ਕੁਝ ਨਹੀਂ ਮੇਰਾ। ਮੈਂ ਤੁਹਾਨੂੰ ਕਹਿੰਦੀ ਸੌ ਬੱਚਾ ਮੇਰਾ ਇੱਥੇ, ਮੇਰੇ ਦਸ ਤੋਂ ਜ਼ਿਆਦਾ ਸਟਾਫ ਮੈਂਬਰ, ਕੋਈ ਇੱਕ ਸਟਾਫ ਮੈਂਬਰ ਕਹਿ ਦੇਵੇ ਕਿ ਹਾਂਜੀ ਮੈਡਮ ਨੇ ਆਹ ਗੱਲ ਉਹਦੇ ਨਾਲ ਕੀਤੀ ਆ, ਤਾਂ ਮੈਂ ਜੋ ਜੋ ਤੋਂ ਐਕਸ਼ਨ।
ਉਹ ਕਹਿੰਦੀ ਵੀ ਮੇਰੇ ਤੋਂ ਵੀਡੀਓ ਆ, ਮੈਨੇਜਰ ਮੇਰੇ ਪੈਰਾਂ 'ਚ ਪੈ ਕੇ ਲੈ ਪੈਰੀ ਹੱਥ ਲਾ ਰਹੀ ਆ ਕਿ ਵੀਡੀਓ ਨਾ ਬਣਾ ਤੂੰ,
ਸਰ
ਤੁਸੀਂ ਵੀ ਹਾਂ, ਤੁਸੀਂ ਹਾਂ।
ਮੀਡੀਆ ਨਾ ਸੱਦ।
ਸਰ ਉਹ ਪਤਾ ਕੀ ਕਰ ਰਹੀ ਸੀ? ਉਹ ਸਾਰਾ ਹੀ ਇਕੱਠਾ ਕਰ ਰਹੀ ਸੀਗੀ, ਸਾਰੇ ਮੁੰਡਿਆਂ ਨੂੰ ਫੋਨ ਕਰ ਰਹੀ ਸੀ ਪੁਲਿਸ ਸਟੇਸ਼ਨ, ਆਪਣੀ ਮੰਮੀ ਨੂੰ, ਬਿੱਟਾ ਜੀ, ਸੁਖਦੇਵ ਜੀ, ਪਤਾ ਨਹੀਂ ਕੌਣ ਕੌਣ ਕਿਹਨਾਂ ਦੇ ਨਾਮ ਲੈ ਰਹੀ ਸੀ ਉਹ ਉਹਨਾਂ ਦੇ ਫੋਨ। ਮੈਂ ਉਹਨੂੰ ਕਿਹਾ ਕਿ ਰਿਤਿਕਾ ਦੇਖ, ਮੈਂ ਤੇਰੇ ਪੈਰੀ ਪੈ ਲੈਂਦੀ, ਆਪਣੀ ਇੱਜ਼ਤ ਦਾ ਸਵਾਲ ਆ, ਹੋਰ ਕਿਸੇ ਨੇ ਇੰਸਟੀਚਿਊਟ ਬਾਰੇ ਸੋਚ ਲੈ, ਇੰਸਟੀਚਿਊਟ ਦੀ ਜਿਹੜੀ ਰੈਪੂਟੇਸ਼ਨ ਉਹ ਖਰਾਬ ਹੁੰਦੀ ਪਈ ਆ।
ਤੇ ਇੰਸਟੀਚਿਊਟ ਦੀ ਰੈਪੂਟੇਸ਼ਨ ਉਸ ਵੇਲੇ ਯਾਦ ਨਹੀਂ ਆਈ ਜਿਸ ਵੇਲੇ ਇਹ ਕੁਛ ਹੁੰਦਾ ਹੈਗਾ ਇੱਥੇ?
ਸਰ, ਇੱਥੇ ਕੁਝ ਨਹੀਂ ਹੋਇਆ, ਕੋਈ ਗਲਤ ਨਹੀਂ ਹੋਇਆ, ਕੋਈ ਕੁਝ ਨਹੀਂ ਹੋਇਆ।
ਮੈਡਮ, ਕਿ ਕਿੰਨੀਆਂ ਕੁੜੀਆਂ ਨਾਲ ਵਾਕਿਆ ਹੋਇਆ ਇਹ ਜੋ ਵੀ ਲੜਾਈ ਹੋਈ? ਇੱਕ ਨਾ ਹੋਈ, ਦੋ ਨਾ ਹੋਈ, ਤਿੰਨ ਨਾ ਹੋਈ, ਪਰ ਉਹ ਥੱਲੇ ਦੋ ਕੁੜੀਆਂ ਇਲਜ਼ਾਮ ਲਗਾ ਰਹੀਆਂ ਮੈਡਮ।
ਸਰ, ਇੱਕ ਹੀ ਸਟੂਡੈਂਟ ਸੀ। ਨਹੀਂ ਸਰ, ਇੱਕ ਹੀ ਸਟੂਡੈਂਟ ਸੀ, ਦੂਸਰੀ ਕੁੜੀ ਨਾਲ ਕੋਈ ਗੱਲ ਨਹੀਂ ਹੋਈ।
ਤੇ ਉਹਨਾਂ ਦੇ ਧੰਦੇ ਦੇ ਵਪਾਰ ਦੇ ਧੰਦੇ ਦਾ ਕਿਉਂ ਦੋਸ਼ ਲਗਾਇਆ ਜੇ ਲੜਾਈ ਏਡੀ ਕੀ ਲੜਾਈ ਵੱਧ ਗਈ?
ਸਰ, ਮੇਰੀ ਗੱਲ ਸੁਣੋ, ਸਾਰੇ ਇੱਥੇ ਕੈਮਰਾਸ ਚੱਲਦੇ ਪਏ ਆ, ਚੌਵੀ ਘੰਟੇ ਕੈਮਰਾਸ। ਤੁਸੀਂ ਜਿਹੜੀ ਮਰਜ਼ੀ ਵੀਡੀਓ ਕੱਢ ਕੇ ਦੇਖ ਲਓ, ਸਕਿਨ ਕਲਾਸ 'ਚ ਕਿਹੜੇ ਰੂਮ ਵਿੱਚ ਕੈਮਰਾ ਨਹੀਂ ਹੈਗਾ ਜਿੱਥੇ ਧੰਦਾ ਚੱਲਦਾ ਪਿਆ।
ਉੱਥੇ ਪੁਲਿਸ ਪਹੁੰਚੇ, ਪੁਲਿਸ ਅਧਿਕਾਰੀ ਪਹੁੰਚੇ। ਪੁਲਿਸ ਅਧਿਕਾਰੀਆਂ ਵੱਲੋਂ ਸਪਾ ਸੈਂਟਰ ਦੀ ਮੈਨੇਜਰ ਨਾਲ ਗੱਲਬਾਤ ਕੀਤੀ ਤਾਂ ਮੈਨੇਜਰ ਨੇ ਕਿਹਾ ਅਜਿਹਾ ਕੋਈ ਵੀ ਮਾਮਲਾ ਨਹੀਂ ਹੈ, ਇੱਥੇ ਕੁੜੀਆਂ ਦੀ ਆਪਸ ਵਿੱਚ ਲੜਾਈ ਹੋਈ ਸੀ। ਇਸੇ ਦੌਰਾਨ ਜਦੋਂ ਉਕਤ ਨੌਜਵਾਨ ਦੀ ਗੱਲ ਹੋਈ, ਨੌਜਵਾਨ ਨੂੰ ਸਪਾ ਸੈਂਟਰ ਤੋਂ ਬਾਹਰ ਕੱਢਿਆ ਗਿਆ ਤਾਂ ਦੋਵੇਂ ਕੁੜੀਆਂ ਨੇ ਸਪਾ ਸੈਂਟਰ ਦੇ ਬਾਹਰ ਮੁੰਡੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਹੈਰਾਨੀ ਇਸ ਗੱਲ ਦੀ ਹੋਈ, ਕੁੜੀਆਂ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਨੇ ਪੁਲਿਸ ਨੂੰ ਆਪਣੀ ਕਾਰਵਾਈ ਦੀ ਗੱਲ ਆਖੀ ਤਾਂ ਪੁਲਿਸ ਨੇ ਕਿਹਾ ਮਹਿਲਾ ਪੁਲਿਸ ਮੁਲਾਜ਼ਮ ਆਉਣਗੇ ਤਾਂ ਤੁਹਾਡੇ ਬਿਆਨ ਦਰਜ ਕੀਤੇ ਜਾਣਗੇ, ਪਰ ਜਦੋਂ ਕੁੜੀਆਂ ਨੇ ਮੁੰਡੇ ਨੂੰ ਕੁੱਟਿਆ ਤਾਂ ਪੁਲਿਸ ਵਾਲੇ ਉਸੇ ਵੇਲੇ ਕਹਿ ਦਿੰਦੇ ਨੇ ਕਿ ਤੁਹਾਡੇ ਤੇ ਪਰਚਾ ਦਰਜ ਹੋ ਸਕਦਾ ਹੈ।
ਹਾਂਜੀ ਸਰ, ਕੀ ਮਾਮਲਾ ਸਰ ਆਇਆ ਸੀ ਸਾਹਮਣੇ ਇੱਥੇ?
ਇੱਥੇ ਨੜਿੰਨਵੇਂ ਸਲੂਨ ਦੇ ਵਿੱਚ ਅਮ, ਸ਼ਿਕਾਇਤ ਆਈ ਸੀ ਕੋਈ ਝਗੜਾ ਹੋ ਰਿਹਾ ਤੇ ਜਿੱਥੇ ਮੈਂ ਮੌਕੇ ਤੇ ਆਇਆ ਸੀ ਤੇ ਇੱਥੇ ਆ ਕੇ ਪਤਾ ਲੱਗਾ ਕਿ ਇੱਕੋ ਲੜਕਾ ਖੰਨਾ ਖੰਨਾ, ਉਹ ਵੀ ਇੱਥੇ ਸਟੂਡੈਂਟ ਹੈਗਾ ਤੇ ਕੋਈ ਲੜਕੀਆਂ ਹੈਗੀਆਂ ਹਰਦੋ ਖਾਨਪੁਰ ਪਿੰਡ ਦੀਆਂ, ਰਿੰਪੀ ਆ ਇੱਕ, ਇੱਕ ਸ਼ਾਇਦ ਕੋਈ ਹੋਰ ਨਾ, ਉਹ ਵੀ ਇੱਥੋਂ ਦੀ ਸਟੂਡੈਂਟਸ ਆ। ਕੋਈ ਇਹਨਾਂ ਦੀ ਆਪਸੀ ਗੱਲਬਾਤ ਹੋਈ ਆ ਜਿੱਥੋਂ ਝਗੜਾ ਹੋ ਗਿਆ। ਝਗੜਾ ਹੋਣ ਤੋਂ ਬਾਅਦ ਜਿਹੜਾ ਇੱਥੇ ਕਾਫੀ ਉਹ ਅਮ, ਕਿਉਂਕਿ ਸਟੂਡੈਂਟਸ ਹੋਰ ਵੀ ਹੈਗੇ ਆ ਉੱਥੇ ਅਹ, ਕਰਦੇ ਤੇ ਹੱਲਾ ਗੁੱਲਾ ਕਾਫੀ ਵੱਧ ਗਿਆ ਸੀ ਤੇ ਜਿਹਦੇ ਮੌਕੇ ਤੇ ਪੁਲਿਸ ਪਾਰਟੀ ਮੇਰੇ ਤੋਂ ਪਹਿਲਾਂ ਵੀ ਆ ਚੁੱਕੀ ਹੈ, ਜਿਨ੍ਹਾਂ ਨੇ ਉਹਨਾਂ ਨੂੰ ਸਮਝਾ ਕੇ ਭੇਜਤਾ। ਬਾਕੀ ਜੋ ਵੀ ਇਹ ਆਪਣੇ ਸਟੇਟਮੈਂਟਸ ਦੇਣਗੇ, ਜੋ ਉਹਨਾਂ ਦੀ ਗ੍ਰੀਵੈਂਸ ਹੈ, ਉਹਦੇ ਮੁਤਾਬਕ ਕਾਰਵਾਈ।
ਸਰ, ਕੁੜੀਆਂ ਵੱਲੋਂ ਜਿਸਮ ਫਰੋਸ਼ੀ ਦੇ ਧੰਦੇ ਦਾ ਦੋਸ਼ ਲਗਾਇਆ ਗਿਆ ਇੱਥੇ,
ਉਹੋ ਜੀ ਕੋਈ ਦਿਖਦਾ ਤਾਂ ਹੈ ਨਹੀਂ ਜੀ। ਬਾਕੀ ਤੁਸੀਂ ਮੈਂ ਤੋਂ ਜ਼ਿਆਦਾ ਸਿਆਣੇ ਆ, ਉੱਪਰ ਜਾ ਕੇ ਦੇਖ ਸਕਦੇ ਹੋ ਜਿੱਥੇ ਸਟੂਡੈਂਟਸ ਹੋਰ ਵੀ ਆ, ਕਿਉਂਕਿ ਇਸ ਇੰਸਟੀਚਿਊਟ ਦੇ ਵਿੱਚ ਉਹਨਾਂ ਦੇ ਰਜਿਸਟਰ ਮੈਂ ਐਂਟਰੀ ਚੈੱਕ ਕਰਕੇ ਆਇਆ ਕਿ ਉਹਦੇ ਵਿੱਚ ਬਕਾਇਦਾ ਸਟੂਡੈਂਟ ਹੈਗੇ ਆ। ਉਹਨਾਂ ਦੇ ਤਿੰਨ ਬੈਚ ਚੱਲਦੇ ਪਏ ਆ ਸਟੂਡੈਂਟਸ ਦੇ, ਦੋ ਦੋ ਘੰਟੇ ਦਾ ਇੱਕ ਕਲਾਸ ਹੁੰਦੀ ਹੈ ਤੇ ਉਹ ਚੱਲ ਰਿਹਾ। ਕੁੜੀਆਂ ਵੀ ਜੇ ਜਿਸਮ ਫਰੋਸ਼ੀ ਦਾ ਕਰ ਕਹਿ ਰਹੀਆਂ, ਛੇ ਮਹੀਨੇ ਦਾ ਇੱਕ ਕੁੜੀ ਨੂੰ ਹੋ ਗਈ ਆ, ਚਾਰ ਕੁ ਮਹੀਨੇ ਇੱਕ ਕੁੜੀ ਨੂੰ ਹੋ ਗਏ ਇੱਥੇ ਕੰਮ ਅਹ, ਆਪਣੇ ਕਰਦੀ। ਪਿਛਲੇ ਸਾਲ ਦੀ ਐਡਮਿਸ਼ਨ ਸੱਤਵੇਂ ਮਹੀਨੇ ਦੀ ਆ ਲੜਕੀ, ਤੇ ਉਹ ਜੇ ਕਰ ਰਹੀ ਆ ਤੇ ਪਿਛਲੇ ਸੱਤਵੇਂ ਮਹੀਨੇ ਤੋਂ ਹੈਗੀ ਆ। ਪਹਿਲਾਂ ਕਿਸੇ ਨੇ ਕੋਈ ਧਿਆਨ 'ਚ ਨਹੀਂ ਲਿਆਂਦਾ। ਅੱਜ ਝਗੜਾ ਹੋਣ ਤੋਂ ਬਾਅਦ ਸਾਰੀਆਂ ਗੱਲਾਂ ਜਿਹੜੀਆਂ ਧਿਆਨ 'ਚ ਲਿਆਂਦੀਆਂ, ਫਿਰ ਵੀ ਵੈਰੀਫਾਈ ਕਰਾਂਗੇ ਜੋ ਬਣਦਾ ਕਰਾਂਗੇ।
ਪਰ ਕੁੜੀਆਂ ਦਾ ਕਹਿਣਾ ਹੈਗਾ ਕਿ ਅਸੀਂ ਜਿਹੜਾ ਹੈਗਾ ਵੀ ਮੈਨੇਜਰ ਦੇ ਧਿਆਨ ਦੇ ਵਿੱਚ
ਇਹ ਮੈਨੇਜਰ ਦੇ ਧਿਆਨ 'ਚ ਲਿਆਂਦੇ ਸੀਗੇ ਆਪਾਂ।
ਨਹੀਂ, ਮੈਨੇਜਰ ਦੇ ਧਿਆਨ 'ਚ ਤਾਂ ਲਿਆਉਣਾ।
ਆਪਾਂ ਲਿਆਂਦੇ ਰਹੇ।
ਦੇਖੋ, ਜੇ ਮੈਨੇਜਰ ਵੀ ਇੱਥੇ ਹੀ ਆ, ਹੁਣ ਮੈਨੇਜਰ ਦੇ ਵੀ ਐਲੀਗੇਸ਼ਨ ਲੱਗ ਰਹੇ ਆ। ਜੇ ਇਹੋ ਜਿਹੀ ਗੱਲ ਆ, ਧਿਆਨ 'ਚ ਲਿਆਂਦੇ, ਪਹਿਲਾਂ ਆਪਣੇ ਪੇਰੈਂਟਸ ਦੇ ਵੀ ਧਿਆਨ 'ਚ ਲਿਆ ਸਕਦੀਆਂ ਸੀ, ਔਰ ਪੁਲਿਸ ਪ੍ਰਸ਼ਾਸਨ ਵੀ ਇੱਥੇ ਸੀ ਜਾਂ ਹੋਰ ਵੀ ਬਾਕੀ ਇੱਥੇ ਸੀ, ਤੁਸੀਂ ਵੀ ਇੱਥੇ ਸੀ, ਪ੍ਰੈਸ ਵਾਲੇ ਵੀਰ, ਤੁਹਾਡੇ ਵੀ ਧਿਆਨ 'ਚ ਲਿਆ ਸਕਦੇ ਸੀ ਮਸਲਾ। ਪਰ ਅੱਜ ਝਗੜੇ ਤੋਂ ਬਾਅਦ ਲਿਆਉਣਾ, ਇਹਦਾ ਕੋਈ ਇੰਨਾ ਕਲੀਅਰ ਨਹੀਂ। ਫੇਰ ਵੀ ਵੈਰੀਫਾਈ ਕਰ ਰਹੇ ਹਾਂ, ਜੋ ਫੈਕਟ ਹੋਣਗੇ ਉਹਨਾਂ ਦਾ ਕਾਰਵਾਈ ਹੋਊਗੀ।
ਇੱਕ ਪੁਲਿਸ ਅਧਿਕਾਰੀ ਤੇ ਪੰਜਾਹ ਹਜ਼ਾਰ ਦੇ ਦੋਸ਼ ਲਾਏ ਕੁੜੀਆਂ ਨੇ ਜੀ ਕਿ ਮੁਕੇਸ਼ ਖੰਨੇ ਤੋਂ ਉਹਨਾਂ ਨੇ ਆਉਂਦੇ ਸਾਰ ਹੀ ਪੰਜਾਹ ਹਜ਼ਾਰ ਰੁਪਇਆ ਮੁਕੇਸ਼ ਖੰਨੇ ਨੇ ਦਿੱਤਾ ਜੀ ਉਹਨਾਂ ਨੂੰ।
ਚਲੋ, ਹਜੇ ਤਾਂ ਪਤਾ ਹੀ ਨਹੀਂ ਜੀ ਅਸੀਂ ਕਿਸ ਪਾਸੇ ਨੂੰ ਜਾਣਾ। ਐਲੀਗੇਸ਼ਨ ਤਾਂ ਬਹੁਤ ਇਹੋ ਜਿਹੇ ਲੱਗ ਜਾਂਦੇ ਆ।
ਠੀਕ।
ਸਪਾ ਸੈਂਟਰ ਦੀ ਆੜ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਕੋਈ ਨਵੀਂ ਗੱਲ ਨਹੀਂ ਹੈ, ਇਹ ਪਹਿਲਾਂ ਵੀ ਹੁੰਦੇ ਆਏ ਨੇ। ਕਈ ਅਜਿਹੇ ਮਾਮਲੇ ਸਾਹਮਣੇ ਆਏ ਨੇ ਜਿੱਥੇ ਪੁਲਿਸ ਨੇ ਰੇਡ ਮਾਰ ਕੇ ਮੁੰਡੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇੱਥੋਂ ਤੱਕ ਕਿ ਸਪਾ ਸੈਂਟਰ ਦੇ ਮਾਲਕ ਜਾਂ ਮੈਨੇਜਰ ਨੂੰ ਵੀ ਗ੍ਰਿਫਤਾਰ ਕੀਤਾ ਹੈ। ਫਿਲਹਾਲ ਹੁਣ ਪੁਲਿਸ ਨੇ ਇਹ ਕਿਹਾ ਹੈ ਕਿ ਅਸੀਂ ਕਾਰਵਾਈ ਕਰਾਂਗੇ। Bureau report.